ਜਥੇਦਾਰ ਜੀ, ਬਹੁਤ ਸੋਹਣਾ ਹੋਇਆ ਪ੍ਰੋਗਰਾਮ ਜੀ, ਆਪਣੀ ਸੇਵਾ।
ਪਹਿਲਾਂ ਤੁਹਾਡੇ ਸਾਹਮਣੇ ਨਾ ਇੱਕ ਵੀਡੀਓ ਚੱਲ ਰਹੀ ਆ, ਇਹਨੂੰ ਬਹੁਤ ਧਿਆਨ ਨਾਲ ਦੇਖਣਾ।
ਚਲੋ, ਬਹੁਤ ਬਹੁਤ ਧੰਨਵਾਦ ਵੀਰ ਜੀ। ਕਿਤੇ ਫੇਰ ਵਾਹਿਗੁਰੂ ਨੇ ਕਿਰਪਾ ਕੀਤੀ, ਸਮਾਂ ਮਿਲਿਆ ਫੇਰ ਮਿਲਾਂਗੇ ਜੀ। ਚਲੋ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ਰੂਰ ਮਿਲਾਂਗੇ। ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣਾ ਹੋਇਆ ਪ੍ਰੋਗਰਾਮ ਬਈ ਜੋਡੀ।
ਵਧੀਆ ਹੋ ਗਿਆ ਭਾਜੀ। ਭਾਜੀ, ਮੈਂ ਪੁੱਛਣਾ ਸੀ, ਮੈਂ ਕਿਹਾ ਕੀ ਸੇਵਾ ਸੁਵਾ ਦਿੱਤੀ?
ਆਪਾਂ ਨੂੰ 21,000 ਰੁਪਇਆ ਦਿੱਤਾ ਬਈ।
ਉਹ ਭਾਜੀ, 21,000? ਉਹ ਬਹੁਤ ਜ਼ਿਆਦਾ ਭਾਜੀ।
ਕਿਉਂ?
ਉਹ ਭਾਜੀ, 11,000 ਜਾਇਜ਼ ਸੀ। ਉਹ ਇੰਨੇ ਕੁ ਦਿੰਦੇ ਆ ਸਾਰੇ। ਉਹ ਨਹੀਂ, 21,000 ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ।
ਉਹ ਨਹੀਂ, ਗੁਰੂ ਘਰ ਦੇ ਢਾਡੀ ਆ ਕਮਲਿਆ, ਕਿੱਦਾਂ ਦਾ ਇਤਿਹਾਸ ਸੁਣਾਇਆ, ਨਜ਼ਾਰਾ ਲਿਆਤਿਆ, ਲੋਹ ਕੰਡੇ ਕੜੇ ਕਰਤੇ।
ਚਲੋ ਹੋ ਗਿਆ ਜੀ ਹੁਣ, ਹਨਾ? ਆ ਜਾਓ, ਆਪਾਂ ਹੋਰ ਕੰਮ ਕੁਮ ਦੇਖਦੇ ਹਾਂ, ਹੋਰ ਕੰਮ ਬਹੁਤ ਕਰਨ ਵਾਲੇ ਆ। ਆ ਜਾਓ, ਆ ਜਾਓ।
ਆ ਜਾ, ਵਾਹਿਗੁਰੂ ਮਿਹਰ ਕਰੇ। ਓ ਜੋਡੀ।
ਹਾਂਜੀ ਭਾਜੀ।
ਗੱਲ ਸੁਣ ਮਾੜੀ।
ਆ ਗਿਆ ਜੀ।
ਹਾਂ, ਕਿੱਦਾਂ ਵੀ, ਕਿੱਧਰ ਸੀ ਅੱਜ ਬਈ?
ਮੈਂ ਗਿਆ ਸੀ ਭਾਜੀ, ਉਹ ਟੈਂਟ ਦਾ ਸਾਰਾ ਕਰਕੇ ਆਇਆ ਹਿਸਾਬ ਕਿਤਾਬ ਜਿਹਾ।
ਤੇ ਤੇਰੇ ਸਿੰਗਰ ਦਾ ਕੀ ਬਣਿਆ?
ਸਿੰਗਰ ਹੋ ਗਿਆ ਫਾਈਨਲ ਭਾਜੀ।
ਕੌਣ ਕੀਤਾ?
ਉਹ ਤਾਂ ਭਾਜੀ ਫਿਰ ਹੁਣ ਉਦੋਂ ਲੱਗਾ ਪਤਾ ਜਦੋਂ ਚੀਕਾਂ ਪੈਣਗੀਆਂ।
ਪੈਸੇ ਤੇ ਲੈ ਗੱਲ ਹੀ ਗੱਲ।
ਉਹ ਭਾਜੀ 6.5 ਲੱਖ ਮੰਗਦਾ ਸੀ, ਮੈਂ ਫਿਰ ਆਪਣਾ ਯਾਰ ਪਾਇਆ ਵਿੱਚ, 5.5 ਲੱਖ ਚ ਗੱਲ ਡਨ ਕਰਤੀ ਆ।
5.5 ਲੱਖ?
ਤੇ ਹੋਰ ਭਾਜੀ, ਪਤਾ ਉਹ ਤਾਂ 10-10 ਲੱਖ ਮੰਗਦੇ ਆ, ਸੀਜ਼ਨ ਦਾ ਟਾਈਮ ਚੱਲਦਾ ਪਿਆ ਭਾਜੀ।
ਜੋਡੀ ਮੇਰੇ ਭਰਾ, ਗੱਲ ਸੁਣ।
ਹਾਂਜੀ ਭਾਜੀ।
ਜਦੋਂ ਕੱਲ੍ਹ ਆਪਾਂ ਜਥੇ ਨੂੰ 21,000 ਰੁਪਇਆ ਦਿੱਤਾ ਤੇ ਤੇਰੀ ਵਰਡਿੰਗ ਇਹ ਸੀ ਕਿ ਭਾਜੀ ਤੁਸੀਂ ਕਿਹੜਾ ਸਲਾਹ ਲੈਂਦੇ ਵੀ ਇਹ ਤਾਂ 11,000 ਦੇ ਸੀਗੇ। 2 ਘੰਟੇ ਨਹੀਂ 12 ਸੁਣਾਈਆਂ ਆਪਾਂ ਨੂੰ, ਇਤਿਹਾਸ ਨਾਲ ਜੋੜਿਆ, ਤੈਨੂੰ ਬਹੁਤ ਜ਼ਿਆਦਾ ਲੱਗਦਾ ਸੀ। ਅੱਜ 5.5 ਲੱਖ ਦੇ ਵਿੱਚ ਉਹ ਸਿੰਗਰਾਂ ਨਾਲ ਗੱਲ ਕਰਕੇ ਆਉਣ ਲੱਗਿਆ, ਤੂੰ ਮੈਨੂੰ ਕਿੱਡੇ ਮਾਣ ਨਾਲ ਕਿਹਾ ਵੀ ਭਾਈ 5.5 ਲੱਖ 'ਚ ਮੈਂ ਕਰ ਲਈ ਗੱਲ, ਉਦਾਂ ਤਾਂ 8 ਲੱਖ ਮੰਗਦੇ ਆ। ਉਦੋਂ ਤੈਨੂੰ ਪੈਸੇ ਦੀ ਵੈਲਿਊ ਨਹੀਂ ਨਜ਼ਰ ਆਈ।
ਪਰ ਭਾਜੀ ਉਹ ਸਿੰਗਰ ਆ ਨਾ, ਫਿਰ ਮੈਂ ਤਾਂ ਕਿਹਾ ਸੀ ਢਾਡੀ ਆ।
ਜੋਡੀ ਮੇਰੇ ਵੀਰ, ਜਿਹਨੇ ਸਾਨੂੰ ਕੱਲ੍ਹ ਇਤਿਹਾਸ ਨਾਲ ਜੋੜਿਆ, ਉਹਨੂੰ 21,000 ਦਿੱਤਾ, ਤੈਨੂੰ ਜ਼ਿਆਦਾ ਲੱਗਿਆ, ਮੇਰੇ ਹਿਸਾਬ ਨਾਲ ਉਹ ਵੀ ਥੋੜ੍ਹਾ ਸੀ। ਪਰ ਜਿਹੜੀ ਤੂੰ 5.5 ਲੱਖ ਦੀ ਗੱਲ ਕਰਕੇ ਆਇਆ, ਜਿਹਨੇ ਸਾਨੂੰ ਲੱਚਰਤਾ ਦਿਖਾਉਣੀ ਆ, ਉਹ ਤੇਰੀ 5.5 ਲੱਖ ਨਾਲ ਨਹੀਂ ਗੱਲ ਬਣਨੀ। ਤੂੰ ਲੱਖ 1.5 ਲੱਖ ਕੱਲ੍ਹ ਨੂੰ ਉੱਪਰ ਦੀ ਵੀ ਵਾਰਨਾ ਆ। ਤੈਨੂੰ ਇਸ ਗੱਲ ਦੀ ਕੋਈ ਫਿਕਰ ਨਹੀਂ। ਸਾਡੀਆਂ ਇਹਨਾਂ ਕਮੀਆਂ ਕਰਕੇ ਨਾ ਬਹੁਤ ਜਿਹੜੇ ਗੁਰਸਿੱਖ ਵੀਰ ਆ ਨਾ, ਉਹ ਸਿੱਖੀ ਤੋਂ ਵੀ ਟੁੱਟ ਰਹੇ ਆ।
ਸੌਰੀ ਭਾਜੀ, ਮੈਂ ਇਦਾਂ ਦੀ ਗਲਤੀ ਦੁਬਾਰਾ ਨਹੀਂ ਕਰੂੰਗਾ ਭਾਜੀ।
ਤੁਸੀਂ ਹੁਣ ਇਹ ਸਾਰਿਆਂ ਨੇ ਵੀਡੀਓ ਵੇਖ ਲਈ ਹੋਣੀ ਆ। ਪਹਿਲਾਂ ਤਾਂ ਮੈਂ ਸਭ ਤੋਂ ਵੱਧ ਧੰਨਵਾਦ ਕਰਨਾ ਚਾਹਾਂਗਾ ਇਹਨਾਂ ਦੋਨਾਂ ਭਰਾਵਾਂ ਦਾ, ਚਾਹੇ ਇਹ ਸਿਰੋਂ ਮੋਨੇ ਹੀ ਨੇ, ਪਰ ਇਹਨਾਂ ਨੂੰ ਪਤਾ ਹੈਗਾ ਇਸ ਚੀਜ਼ ਦਾ ਵੀ ਕਿੱਥੇ ਅਸੀਂ ਗਲਤ ਹਾਂ ਤੇ ਕਿੱਥੇ ਅਸੀਂ ਸਹੀ ਹਾਂ। ਸ਼ੁਰੂਆਤ ਦੇ ਵਿੱਚ ਇਹਨਾਂ ਦੋਹਾਂ ਜਿਹੜੇ ਦੋਨੇ ਮੁੰਡੇ ਬੈਠੇ ਨੇ, ਇਹ ਰਾਗੀ ਸਿੰਘਾਂ ਨੂੰ ਇੱਕ ਭੇਟਾ ਦਿੰਦੇ ਨੇ, ਤੇ ਨਾਲ ਦੇ ਮੁੰਡੇ ਨੂੰ ਜਦੋਂ ਉਹ ਜਾਂਦੇ ਨੇ ਰਾਗੀ ਸਿੰਘ ਭੇਟਾ ਲੈ ਕੇ, ਤਾਂ ਉਹਨਾਂ ਨੂੰ ਐਵੇਂ ਲੱਗਦਾ ਗਾ ਵੀ ਇਹਨਾਂ ਨੂੰ ਇਹਨਾਂ ਨੇ ਜ਼ਿਆਦਾ ਪੈਸੇ ਦਿੱਤੇ ਨੇ, ਤੇ ਉਹਦੇ ਮਨ ਦੇ ਵਿੱਚ ਇੱਕ ਠੇਸ ਜਿਹੀ ਪਹੁੰਚਦੀ ਹੈਗੀ ਵੀ ਯਾਰ ਹਾਏ ਇੰਨੇ ਪੈਸੇ ਦਿੱਤੇ ਇਹਨਾਂ ਨੂੰ। ਪਰ ਜਿਹੜਾ ਦੂਜਾ ਮੁੰਡਾ ਗਾ ਇਹਨੂੰ ਦੱਸਦਾ ਗਾ ਵੀ ਇਹਨਾਂ ਨੇ ਸਾਨੂੰ ਗੁਰੂ ਦੀ ਗੱਲ ਸੁਣਾਈ ਆ, ਹੈ ਨਾ, ਜੇ ਅਸੀਂ ਇਹਨਾਂ ਨੂੰ ਦੋ ਚਾਰ ਪੈਸੇ ਜ਼ਿਆਦਾ ਵੀ ਦੇ ਦਾਂਗੇ ਤਾਂ ਸਾਡਾ ਕੋਈ ਕੁਝ ਘਟਣ ਨਹੀਂ ਲੱਗਿਆ।
ਇਹਨਾਂ ਨੇ ਸਾਨੂੰ ਚੰਗੀਆਂ ਗੱਲਾਂ ਦੱਸੀਆਂ ਨੇ, ਸਾਨੂੰ ਚੰਗੇ ਰਸਤੇ ਪਾਇਆ ਗਾ। ਤੇ ਉਹਦੇ ਦਿਲ 'ਚ ਐਵੇਂ ਲੱਗਦਾ ਹੁੰਦਾ ਗਾ, ਫਿਰ ਕੀ ਹੋ ਗਿਆ ਜੇ ਗੱਲਾਂ ਦੱਸੀਆਂ ਨੇਗੀਆਂ। ਫਿਰ ਉਹ ਅਗਲੇ ਦਿਨ ਹੀ ਉਹ ਜਦੋਂ ਇਹ ਮੁੰਡਾ ਇਹਨੂੰ ਪੁੱਛਦਾ ਗਾ ਵੀ ਕੀ ਬਣਿਆ, ਕਲਾਕਾਰ ਬੁੱਕ ਕਰ ਲਿਆ? ਫਿਰ ਉਹ ਕਹਿੰਦਾ ਗਾ ਵੀ ਇੰਨੇ ਲੱਖ ਰੁਪਏ ਲੈਂਦਾ ਸੀ ਉਹ, ਤੇ ਮੈਂ ਇੰਨੇ ਕੁ 'ਚ ਆਪਣੇ ਕਿਸੇ ਬੰਦੇ ਨੂੰ ਪਾ ਕੇ ਆਪਣਾ ਕਰ ਲਿਆ। ਉਹ ਖੁਸ਼ੀ ਖੁਸ਼ੀ ਉਸ ਗੱਲ ਨੂੰ ਦੱਸਦਾ ਗਾ। ਉਹਦੇ ਗੱਲ ਦੇ ਵਿੱਚ ਫਿਰ ਉਹੀ ਮੁੰਡਾ ਜਵਾਬ ਦਿੰਦਾ ਗਾ ਫਿਰ ਇਸ ਗੱਲ ਦਾ ਕਿ ਬਈ ਤੂੰ ਕੱਲ੍ਹ ਜਿਹੜੇ ਬੰਦੇ ਨੇ ਗੁਰੂ ਦੀਆਂ ਗੱਲਾਂ ਸੁਣਾਈਆਂ, ਜਿਹੜੇ ਭਰਾਵਾਂ ਨੇ ਸਾਨੂੰ ਗੁਰੂ ਦੀਆਂ ਗੱਲਾਂ ਸੁਣਾਈਆਂ, ਸਾਨੂੰ ਇਤਿਹਾਸ ਦੱਸਿਆ, ਉਹਨਾਂ ਨੂੰ ਅਸੀਂ ਇੰਨੇ ਰੁਪਏ ਦਿੰਦੇ ਵੀ ਤਾਂ ਤੇਰੇ ਦਿਮਾਗ ਦੇ ਵਿੱਚ ਐਵੇਂ ਗਿਆ ਕਿ ਯਾਰ ਇਹਨਾਂ ਨੂੰ ਇੰਨੇ ਪੈਸੇ ਦੇਣੇ ਚਾਹੀਦੇ। ਤੇ ਤੂੰ 100 ਵਾਰੀ ਸੋਚਿਆ ਕਿ ਇਹਨਾਂ ਨੂੰ ਇੰਨੇ ਪੈਸੇ ਦੇਈਏ ਜਾਂ ਨਾ ਦੇਈਏ। ਪਰ ਜਦੋਂ ਹੁਣ ਤੂੰ ਇੱਕ ਕਲਾਕਾਰ ਨੂੰ ਬੁੱਕ ਕਰਕੇ ਆ, ਇਹਨਾਂ ਨਾਲੋਂ ਦੁੱਗਣੇ ਤਿੱਗਣੇ ਪਤਾ ਨਹੀਂ ਕਿੰਨੇ ਗੁਣਾ ਪੈਸੇ, ਤੈਨੂੰ ਐਵੇਂ ਲੱਗ ਰਿਹਾ ਵੀ ਉਹਨਾਂ ਨੂੰ ਇੰਨੇ ਪੈਸੇ ਦੇਣੇ ਵੀ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਬਹੁਤ ਸਾਰੇ ਕਲਾਕਾਰ ਅਜਿਹੇ ਨੇ, ਤੁਸੀਂ ਸੋਚ ਕੇ ਹੈਰਾਨ ਰਹਿ ਜਾਓਗੇ, ਬਹੁਤ ਸਾਰੇ ਸਾਡੇ ਕਲਾਕਾਰ ਇਹੋ ਜਿਹੇ ਅਜਿਹੇ ਨੇ ਜਿਹੜੇ ਕਦੇ ਕਵੀਸ਼ਰੀ ਵੀ ਕਰਦੇ ਸੀ, ਕਦੇ ਰਾਗੀ ਕੀਰਤਨ ਵੀ ਕਰਦੇ ਸੀ, ਪਰ ਅਸੀਂ ਉਹਨਾਂ ਦਾ ਬਣਦਾ ਮੁੱਲ ਨਹੀਂ ਪਾਇਆ ਤੇ ਉਹ ਕਿਤੇ ਨਾ ਕਿਤੇ ਤਰੀਕੇ ਇਸ ਚੀਜ਼ ਤੋਂ ਡੀਮੋਟੀਵੇਟ ਹੋ ਕੇ ਉਹ ਫਿਰ ਲੱਚਰ ਗੀਤਾਂ ਵੱਲ ਵਧੇ। ਤਾਂ ਸਾਨੂੰ ਹੋਣਾ ਚਾਹੀਦਾ ਕਿ ਅਸੀਂ ਜੇ ਕੋਈ ਚੰਗਾ ਰਾਗੀ ਆ, ਚੰਗਾ ਕੀਰਤਨੀਆ, ਚੰਗਾ ਪਾਠੀ ਸਿੰਘ ਆ, ਤਾਂ ਉਹਦੀ ਅਸੀਂ ਕਦਰ ਕਰੀਏ, ਉਹਨੂੰ ਬਣਦਾ ਮਾਨ ਸਨਮਾਨ ਮਿਲੇ, ਤਾਂ ਕਿ ਸਾਡੇ ਬੱਚੇ, ਸਾਡੇ ਪੁੱਤ ਧੀ ਵੀ ਜਿਹੜਾ ਸਾਡਾ ਵਿਰਸਾ ਗਾ ਉਹ ਇਸ ਚੀਜ਼ ਨਾਲ ਜੁੜ ਸਕੇ। ਧੰਨਵਾਦ।